Hi guys, welcome to my new vlog. ਨਵੇਂ vlog ਤੁਹਾਡਾ ਸਵਾਗਤ ਹੈ। ਅਸੀਂ ਠੀਕ ਹਾਂ, ਉਮੀਦ ਕਰਦੇ ਤੁਸੀਂ ਵੀ ਠੀਕ ਹੋਵੋਗੇ। ਰਿਸਕ ਉਠਾ ਗਾਲਾਂ ਖਾ, ਮੇਰਾ ਟਾਈਮ ਹੋ ਗਿਆ, ਪਰ ਫਿਰ ਮੈਂ vlog ਸ਼ੁਰੂ ਕਰਦੀ ਪਈ ਗਾਇਸ ਹਨਾ। ਉਹ ਕੀ ਕਹਿੰਦੇ ਹੁੰਦੇ ਆ, ਅੱਜ ਨਾ ਮੈਡਮ ਦਾ ਮੈਸੇਜ ਆਇਆ, ਸਾਨੂੰ ਹਾਫ ਡੇ ਹੋ ਜਾਣਾ ਆ ਤੇ ਮਾਤਾ ਜੀ ਨੇ ਮੇਰਾ ਰੋਟੀ ਪਾਣੀ ਤਿਆਰ ਕਰ ਦਿੱਤਾ ਆ। ਮਾਤਾ ਜੀ ਬਹਿ ਗਏ।
ਹੈਲੋ ਗਾਇਸ, ਗਾਇਸ ਅੱਜ ਮਨੀਸ਼ਾ ਨੇ ਅਲਾਰਮ ਵੀ ਲਾਇਆ ਸੀ ਪੰਜ ਵਜੇ ਦਾ, ਪਰ ਇਹਨੇ ਅਲਾਰਮ ਬੰਦ ਕਰਕੇ ਮੈਨੂੰ ਵੀ ਨਹੀਂ ਠਾਲਿਆ।
ਮੈਂ ਨਹੀਂ ਬੰਦ ਕੀਤਾ, ਪਾਪਾ ਨੇ ਬੰਦ ਕੀਤਾ ਤੇ ਮੰਮਾ ਲੇਟ ਹੋ ਗਏ।
ਤੇ ਸੋ ਮੈਂ ਲੇਟ ਹੋ ਗਈ ਅੱਜ ਉੱਠਣ ਤੋਂ।
ਯੈਸ, ਤੇ ਪਾਪਾ ਬਾਹਰ ਵੇਟ ਕਰਦੇ ਪਏ। ਪਾਪਾ ਹੈਲੋ ਕਹੋ, ਸਕੂਲ ਚਲੋ। ਤੇ ਗਾਇਸ ਮੈਂ ਚੱਲੀ ਆ ਸਕੂਲੇ, ਪਾਪਾ ਕਾ- ਕਾਫੀ ਟਾਈਮ ਦੇ ਬਾਅਦ ਵੇਟ ਕਰਦੇ ਪਏ ਆ ਤੇ ਹਾਫ ਡੇ ਆਣਾ, ਮੈਂ ਆਣਾ ਛੇਤੀ, ਫਿਰ ਬਾਅਦ ਚ ਮਿਲਦੇ ਆਪਾਂ ਸਕੂਲੋਂ ਆ ਕੇ।
ਗਾਇਸ, thank God ਗੁੜ ਵਾਲੇ ਅੰਕਲ ਆ ਗਏ, ਕਿਉਂਕਿ ਨਾ ਗਾ- ਸਾਨੂੰ ਨਾ ਖੰਡ ਵਾਲੀ ਚਾਹ ਨਹੀਂ ਪਸੰਦ ਹੈਗੀ ਤੇ ਨਾ ਹੀ ਅਸੀਂ ਪੀਂਦੇ ਆ। ਹਮੇਸ਼ਾ ਅਸੀਂ ਗੁੜ ਯੂਜ਼ ਕਰਦੇ ਹੁੰਦੇ ਤੇ ਨਾ ਕੱਲ ਮਤਲਬ ਕਿ ਖਤਮ ਹੋ ਗਿਆ ਸੀਗਾ ਇੱਕਦਮ, ਤੇ ਕੱਲ ਨਾ ਇੱਕਦਮ ਖਤਮ ਹੋ ਗਿਆ ਸੀਗਾ ਤੇ ਨਾ ਅੰਕਲ ਨੂੰ ਫੋਨ ਵੀ ਕੀਤਾ ਸੀ ਪਰ ਅੰਕਲ ਨੇ ਚੱਕਿਆ ਨਹੀਂ ਤੇ ਸਾਨੂੰ ਲੱਗਾ ਕਿ ਅੰਕਲ ਨਹੀਂ ਆਉਗੇ, ਪਰ ਅੰਕਲ ਆ ਗਏ। ਪਿਛਲੀ ਵਾਰ ਜਦੋਂ ਅੰਕਲ ਆਏ ਸੀ ਨਾ, ਉਦੋਂ ਮੈਂ ਹੀ ਮੰਮਾ ਨੂੰ ਕਿਹਾ ਸੀ ਮੰਮਾ ਰਹਿਣ ਦਿਓ, ਕਿਉਂਕਿ ਉਦੋਂ ਲਿਆ ਹੋਇਆ ਸੀ ਪਰ ਉਹ ਥੋੜ੍ਹਾ ਹੀ ਸੀਗਾ ਤੇ ਮੈਨੂੰ ਲੱਗਾ ਕਿ ਜ਼ਿਆਦਾ ਪਿਆ, ਪਰ ਹੁਣ ਅੰਕਲ ਆ ਗਏ ਤਾਂ ਹੁਣ ਅਸੀਂ ਲੈਂਦੇ ਹਾਂ ਗੁੜ। ਗਾਈਜ਼, ਗੁੜ ਲੈ ਲਿਆ ਅੰਕਲ ਤੋਂ ਤੇ ਹਾਂ ਮਤਲਬ ਕਿ ਹੁਣ ਮੈਂ ਉਹ ਸਾਂਭ ਵੀ ਦਿੱਤਾ ਆ। ਤੇ ਹੁਣ ਮੰਮਾ ਕੱਟਣ ਲੱਗੀ ਆ ਦੁਕਾਨ ਦਾ ਕੰਮ। ਦੁਕਾਨ ਦਾ ਕੰਮ ਇਨ ਦਾ ਸੈਂਸ ਇੱਕੋ ਹੀ ਸਲਵਾਰ ਆ, ਕੋਈ ਬਹੁਤਾ ਕੰਮ ਨਹੀਂ ਹੈਗਾ।
ਗਾਇਸ, ਸੀਜ਼ਨ ਆਊਟ ਹੋ ਗਿਆ ਕੰਮ ਦਾ ਤੇ ਇਸ ਕਰਕੇ ਆਊਟ ਮਤਲਬ ਆਫ ਹੋ ਗਿਆ ਤੇ ਇਸ ਕਰਕੇ ਕੰਮ ਕੁੰਮ ਤਾਂ ਹੈ ਨਹੀਂ।
ਹੂੰ
ਇੱਕ ਸਲੋ- ਸੂਟ ਆਇਆ ਸੀਗਾ, ਮੈਂ ਕਿਹਾ ਚਲੋ ਫ੍ਰੀ ਵੀ ਤਾਂ ਬੈਠਣਾ ਹੀ ਆ, ਕੰਮ ਕਰ ਲੈਂਦੇ ਆ।
ਹੂੰ ਯੈਸ, ਹੂੰ ਤੇ ਫਿਲਹਾਲ ਸਾਢੇ ਦਸ ਹੋਏ ਤੇ ਅੱਜ ਮਨੀਸ਼ਾ ਨੂੰ ਹਾਫ ਡੇ ਹੋਣਾ। ਮੰਮਾ ਅਮਨ ਨੇ ਪਹਿਲਾਂ ਨਹੀਂ ਦੱਸਿਆ ਵੀ ਉਹਨੂੰ ਹਾਫ ਡੇ ਹੋਣਾ।
ਨਹੀਂ, ਮੈਡਮ ਦਾ ਮੈਸੇਜ ਆਇਆ ਸੀ।
ਬਸ ਹਾਫ ਡੇ ਦੋ ਵਜੇ, ਮਤਲਬ ਬਾਰਾਂ ਕੁ ਵਜੇ ਹੋ ਜਾਊਗਾ। ਦੋ ਵਜੇ ਦੀ ਛੁੱਟੀ ਹੁੰਦੀ ਨਾ ਫੁੱਲ ਆ, ਬਾਰਾਂ ਕੁ ਵਜੇ ਹੋ ਜਾਊਗਾ ਹਾਫ ਡੇ। ਸਾਢੇ ਦਸ ਤੋਂ ਡੇਢ ਕੁ ਘੰਟਾ ਪਿਆ। ਗਾਈਜ਼, ਹੁਣੀ ਮਨੀਸ਼ਾ ਦਾ ਫੋਨ ਆਇਆ ਕਿ ਮੈਨੂੰ ਲੈ ਜਾਓ। ਗਿਆਰਾਂ ਵੱਜ ਕੇ ਸਿਰਫ ਪੰਜ ਮਿੰਟ ਹੋਏ ਆ। ਮੈਨੂੰ ਲ- ਮੈਨੂੰ ਲੱਗਾ ਸੀਗਾ ਕਿ ਬਾਰਾਂ ਕੁ ਵਜੇ ਉਹਨਾਂ ਨੂੰ ਹਾਫ ਡੇ ਹੋਊਗਾ, ਬਟ ਉਹਨਾਂ ਨੂੰ ਗਿਆਰਾਂ ਵਜੇ ਹੀ ਹੋ ਗਿਆ। ਤੇ ਹੁਣ ਪਾਪਾ ਮਨੀਸ਼ਾ ਨੂੰ ਲੈਣ ਚੱਲੇ ਆ। ਤੂੰ ਨਾ ਜਾਂਦੀ ਅੱਜ?
ਕਿਆ ਕਿਉਂ? ਮੈਨੂੰ ਕੀ ਪਤਾ ਸੀ ਹਾਫ ਡੇ ਹੋਣਾ।
ਨਹੀਂ, ਫਿਰ ਫਾਲਤੂ ਛੁੱਟੀ ਹੋ ਜਾਣੀ ਸੀ ਨਾ।
ਹੂੰ, ਅਟੈਂਡੈਂਸ ਲੱਗ ਗਈ।
ਹੂੰ।
ਪਾਪਾ ਫੋਨ ਲੈ ਕੇ ਗਈ ਸੀ, ਅਹ ਫੋਨ ਲੈ ਕੇ ਗਈ ਸੀ। ਮੈਂ ਤਾਂ ਪਾਪਾ ਦਾ ਜੈਂਡਰ ਹੀ ਨਹੀਂ ਬਦਲ, ਜੈਂਡਰ ਹੀ ਬਦਲਤਾ।
ਹਾਂ,
ਪਾਪਾ ਫੋਨ ਲੈ ਕੇ ਗਏ ਸੀ, ਕੋਈ ਹੈ ਹੀ ਨਹੀਂ ਸੀ, vlog ਕਾਹਦਾ ਬਣਾਉਣਾ ਸੀ।
ਉਦਣ ਗਾਈਜ਼ ਮੈਂ ਪਾਪਾ ਨੂੰ ਫੋਨ ਪਤਾ ਕਿਉਂ ਨਹੀਂ ਸੀ, ਪਾਪਾ ਕਹਿੰਦੇ ਉਦਣ ਇਹਦੀਆਂ ਫਰੈਂਡਸ ਕਹਿੰਦੀਆਂ ਸੀ ਕਿ vlog ਬਣਾਓ ਸਾਡਾ, ਪਰ ਹਨਾ ਪਾਪਾ ਤੋਂ ਫੋਨ ਨਹੀਂ ਸੀਗਾ ਤੇ ਪਾਪਾ ਤੋਂ ਆਈ ਮੀਨ ਇਹ ਤੋਂ ਉਦਣ vlog ਬਣਿਆ ਨਹੀਂ। ਤੇ ਹੁਣ ਅਹ, ਪਾਪਾ ਕਹਿੰਦੇ ਸੀਗੇ ਕਿ ਚੱਲ ਦੇ ਦੇ, ਕੀ ਪਤਾ ਹੋਣ ਉਹ।
ਅੱਜ ਆਈਆਂ ਨਹੀਂ ਉਹ।
ਗਾਈਜ਼, ਮੰਮਾ ਕੰਮ ਕਰਨ ਲੱਗ ਪਏ।
तो क्या नाचूं मैं?
ਉਹ ਜਿਹੜੀ ਮੰਮਾ ਨੇ ਸਲਵਾਰ ਕੱਟੀ ਸੀ ਨਾ, ਉਹ ਬਣਾਉਣ ਲੱਗ ਪਏ। ਹਲੇ ਵੈਸੇ ਸਾਡਾ ਲੰਚ ਦਾ ਟਾਈਮ ਹੋਇਆ ਨਹੀਂ ਹੈਗਾ। ਮੰਮਾ ਕਹਿੰਦੇ ਕਿ ਨਾ ਸਲਵਾਰ ਬਣਾ ਕੇ ਆਪਾਂ ਲੰਚ ਕਰ ਲਾਂਗੇ। ਤੇ ਮੰਮਾ, ਸੌਰੀ, ਮਨੀਸ਼ਾ ਤੇ ਪਾਪਾ ਅੰਦਰ ਆਰਾਮ ਫਰਮਾਉਂਦੇ ਪਏ ਆ।
ਆਈ ਹਨਾ, ਮੈਂ ਨਾ ਸਕੂਲ ਆ ਕੇ ਪਈ ਸੀਗੀ ਤੇ ਹਨਾ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਆਰਾਮ ਫਰਮਾਉਂਦੀ ਪਈ ਸੀਗੀ, ਪਰ ਮੈਂ ਜਿੱਦਾਂ ਕਿ ਤੁਹਾਨੂੰ ਪਤਾ ਸਾਡੇ ਘਰ 'ਚ ਕੋਈ ਆਰਾਮ ਨਹੀਂ ਕਰ ਸਕਦਾ। ਤੇ ਹਨਾ ਗਾਈਸ ਪਾਪਾ ਨਹੀਂ ਬੋਲੇ, ਪਾਪਾ ਨੇ ਇਹਨਾਂ ਨੇ ਨੀ ਕੁਛ ਕੀਤਾ, ਪਰ ਜੇ ਇਹਨਾਂ ਨੇ ਕੁਛ ਕੀਤਾ ਤੇ ਕਿਸੇ ਬਾਹਰਲੇ ਬੰਦੇ ਨੇ ਤਾਂ ਯੋਗਦਾਨ ਪਾਉਣਾ ਹੀ ਸੀ। ਤੇ ਗਾਇਸ, ਸਾਡੇ ਗੁਆਂਢੀਆਂ ਦੇ ਨਾ ਉਹ ਲੱਗਿਆ, ਮਿਸਤਰੀ ਲੱਗਿਆ, ਤੇ ਉਹ ਨਾ ਪੌੜੀ ਤੋੜਦੇ ਪਏ, ਤਾਂ ਉਹ ਮਸ਼ੀਨ ਨਾਲ ਤੋੜਦੇ ਪਏ, ਜਿਹਨਾਂ ਡਰ ਇੱਦਾਂ ਕਰਕੇ ਤੋੜੀ ਦੀ ਮਸ਼ੀਨ ਨਾਲ। ਤੇ ਹਨਾ ਗਾਇਸ, ਉਹਦੀ ਵਜ੍ਹਾ ਨਾਲ ਉਹਦੀ ਬਹੁਤ ਜ਼ਿਆਦਾ ਆਵਾਜ਼ ਜਿਹੜੀ ਕਿ ਸਾਡੇ ਘਰ ਤੱਕ ਆਉਂਦੀ ਸੀ, ਤੇ ਜਿਹਦੀ ਵਜ੍ਹਾ ਨਾਲ ਮੈਂ ਨਹੀਂ ਸੌ ਪਾਈ। ਤੇ ਜਦੋਂ ਮੈਂ ਉੱਠ ਗਈ ਹਨਾ, ਤੇ ਜਦੋਂ ਮੈਂ ਉੱਠ ਗਈ ਗਾਇਸ, ਉਦੋਂ ਉਹਨਾਂ ਨੇ ਉਹਨਾਂ ਨੇ ਚਲਾਉਣੀ ਵੀ ਬੰਦ ਕਰਤੀ।
ਪਰ ਉਹਨਾਂ ਨੇ ਫੇਰ ਚਲਾਉਣੀ ਸ਼ੁਰੂ ਕਰਤੀ ਸੀ ਸਮ ਟਾਈਮ ਬਾਅਦ।
ਹਾਂ, ਮਤਲਬ ਜਦੋਂ ਮੈਂ ਉੱਠੀ ਤਾਂ ਉਹਨਾਂ ਦਾ ਲੰਚ ਟਾਈਮ ਹੋ ਗਿਆ ਸੀ, ਤੇ ਫਿਰ ਵੈਸੇ ਮੈਨੂੰ ਨੀਂਦ ਬਹੁਤ ਤਕੜੀ ਆਈ ਸੀ, ਪਰ ਉਹਨਾਂ ਨੇ ਮੈਨੂੰ ਸੌਣ ਨਹੀਂ ਦਿੱਤਾ।
ਤੂੰ ਸਵੇਰੇ ਛੇਤੀ ਉੱਠੀ ਸੀ ਤਾਂ ਤੈਨੂੰ ਨੀਂਦ ਆਈ ਸੀ?
ਆਹੋ, ਮਤਲਬ ਇੰਨੇ ਦਿਨ ਹੋ ਗਏ ਲਗਾਤਾਰ ਉੱਠਦੀ ਨਹੀਂ ਤਾਂ ਸਕੂਲ ਜਾਣ ਲਈ, ਫਿਰ ਉਹ ਨੀਂਦ ਰਹਿ ਜਾਂਦੀ ਨਾ, ਭਰ ਜਾਂਦੀ ਨੀਂਦ, ਇਕੱਠੀ ਹੁੰਦੀ ਰਹਿੰਦੀ ਤਾਂ।
ਹੂੰ। ਨੀਂਦ ਨਹੀਂ ਪੂਰੀ ਹੁੰਦੀ। ਹੂੰ ਹੂੰ ਹੂੰ।
ਪਰ ਮੈਂ ਸੌ ਨਹੀਂ ਪਾਈ। ਮੇਰੀ ਸਥਿਤੀ, ਮੈਂਟਲ ਸਥਿਤੀ ਤੇ ਕੋਈ ਅਸਰ ਨਹੀਂ ਪਿਆ ਗਾਇਸ, ਬਚ ਗਈ ਮੈਂ। ਗਾਇਸ, ਮੈਂ ਬੈਠੀ ਹੋਈ ਹਾਂ ਤੇ ਮੈਂ ਆਪਣਾ ਇੱਧਰ ਕੰਮ ਕਰਦੀ ਪਈ ਹਾਂ, ਆਪਣਾ vlog ਦਾ ਕੰਮ ਕਰਦੀ ਪਈ ਹਾਂ, ਤੇ ਮੇਰੀ ਬਾਹਨ ਮੋਨਾ ਭਾਂਡੇ ਧੋਂਦੀ ਪਈ ਆ। ਗਾਇਸ, ਜਦੋਂ ਦੀ ਸੱਟ ਲੱਗੀ ਮੋਨਾ ਮੇਰੇ ਭਾਂਡੇ ਧੋਂਦੀ, ਮਤਲਬ ਜਦੋਂ ਦਾ ਮੇਰਾ ਹੱਥ ਸੜਿਆ ਆ ਠੀਕ ਹੀ ਨਹੀਂ ਹੁੰਦਾ ਪਿਆ, ਪਰ ਹੁਣ ਥੋੜ੍ਹਾ ਬਹੁਤਾ, ਮਤਲਬ ਕਿ ਪਹਿਲਾਂ ਵੱਡਾ ਜ਼ਖਮ ਸੀ, ਹੁਣ ਘੱਟ ਗਿਆ ਹੈ। ਦਵਾਈ ਤਾਂ ਮੈਂ ਪਹਿਲੇ ਦੋ, ਮੋਨਾ ਕਿੰਨੇ ਦਿਨ ਦਵਾਈ ਲਈ ਮੈਂ?
ਦੋ ਕੁ ਦਿਨ।
ਦੋ ਤਿੰਨ ਦਿਨ ਦਵਾਈ ਲਈ, ਕਿਉਂਕਿ ਗਾਇਸ ਉਹ ਗਿੱਲਾ ਹੋ ਜਾਂਦਾ ਸੀ ਉਹਦੀ ਵਜ੍ਹਾ ਨਾਲ। ਤੇ ਮੈਂ ਕਿਹਾ ਸੀ ਮਤਲਬ ਹੁਣ ਥੋੜ੍ਹਾ ਸਹੀ ਹੋ ਗਿਆ ਤਾਂ ਹਵਾ ਪੈ ਕੇ ਸੁੱਕ ਜੂਗਾ, ਤੇ ਮਤਲਬ ਕਹਿੰਦੇ ਹੁੰਦੇ ਹਵਾ ਪੈਣ ਨਾਲ ਛੇਤੀ ਮਤਲਬ ਸੱਟ ਹਟ ਜਾਂਦੀ ਹੈ, ਇਸ ਲਈ ਮੈਂ ਦਵਾਈ ਲਾਈ ਨਹੀਂ। ਤੇ ਮੋਨਾ ਕੰਮ ਕਰਦੀ, ਮੰਮਾ ਵੀ ਕੰਮ ਕਰਦੇ ਆ, ਪਾਪਾ ਵੀ ਕੰਮ ਕਰਦੇ ਆ, ਤੇ ਮੈਂ ਵੀ ਆਪਣਾ ਕੰਮ ਹੀ ਕਰਦੀ ਪਈ ਆ ਵਾਲਾ। ਗਾਇਸ, ਮੈਂ ਉੱਤੇ ਆਈ ਸੀ ਕਿਉਂਕਿ ਮੇਰੀ ਮੋਨਾ ਭੈਣ ਦੇ ਦਿਮਾਗ ਤੇ ਯੋਗਾ ਨੇ ਕਬਜ਼ਾ ਕਰ ਲਿਆ।
जलवा है हमारा यहाँ।
ਦੇਖੋ ਤਾਂ ਗਾਇਸ, ਸਾਡਾ ਸਟੋਰ ਖਾਲੀ ਖਾਲੀ ਹੋ ਚੁੱਕਾ ਆ, ਤੇ ਮਸ਼ੀਨ ਲੱਗੀ ਹੋਈ ਹੈ, ਮੰਮਾ ਨੇ ਕੱਪੜੇ ਧੋਣ ਲਈ ਮਸ਼ੀਨ ਲਾਈ ਹੋਈ। ਦੇਖੋ ਗਾਇਸ ਕੀ ਕਰਦੀ, ਜੋਗੇ ਕਰਦੀ ਗਾਇਸ, ਜੋਗੇ। ਵੈਸੇ ਇਹਨੂੰ ਲੋੜ ਤਾਂ ਨਹੀਂ, ਪਰ ਕਹਿੰਦੀ ਅੰਦਰੂਨੀ ਸਰੀਰ ਲਈ ਵਧੀਆ ਹੁੰਦਾ ਆ। ਤੇ ਮੈਂ ਕਿਹਾ ਤੁਸੀਂ ਯੋਗਾ ਕਰੋ, ਮੈਂ ਜੁੰਬਾ ਕਲਾਸ ਕਰੂੰਗੀ। ਆ ਮੈਂ ਕਿਹਾ ਮੈਂ ਨੱਚੂਗੀ, ਨੱਚਣ ਵਾਲੀ ਕਲਾਸ ਕਰੂੰਗੀ। ਤਾਂ ਮੈਂ ਉੱਦਾਂ ਹੀ ਮਾੜੇ ਹਲਕੀ ਆਵਾਜ਼ 'ਚ ਗਾਣੇ ਲਾ ਕੇ ਉਹਦੇ ਟੱਪੀ ਟੱਪੀ ਜਾਊਂਗੀ। ਹੈਂ?
ਜ਼ਿਆਦਾ ਟੱਪੀ, ਤੈਨੂੰ ਪਤਾ ਹੀ ਹੈ।
ਨਹੀਂ, ਮੈਂ ਟੱਪਣਾ ਨਹੀਂ, ਮਤਲਬ ਤੈਨੂੰ ਵੀ ਨਾਲ ਹੀ ਰਲਾ ਲੈਣਾ ਮੈਂ ਆਪਣੇ। ਅਨਾਉਂਸਮੈਂਟ ਪਤਾ ਨਹੀਂ ਕਾਹਦੀ ਹੁੰਦੀ ਪਈ, ਆਵਾਜ਼ ਬਹੁਤ ਜ਼ੋਰ ਦੀ ਹੁੰਦੀ ਪਈ ਆ। ਤੇ ਮਸ਼ੀਨ ਦਾ ਦੇਖੋ ਟਾਈਮ ਕਿੰਨਾ ਪਿਆ, ਅਠਾਰਾਂ ਮਿੰਟ ਪਏ ਗਾਇਸ। ਕਾਫੀ ਟਾਈਮ ਪਹਿਲਾਂ ਲਾਈ ਸੀ ਮੰਮਾ ਨੇ। ਗਾਇਸ, ਅਸੀਂ ਥੋੜਾ ਬਹੁਤਾ ਡਾਂਸ ਕੀਤਾ ਵੈਸੇ ਹੀ, ਸੋਨੂ ਭਾਈ ਦੇ ਵਿਆਹ ਤੋਂ ਹੁਣ ਕੀਤਾ ਨਾ, ਨਹੀਂ ਲੋਹੜੀ ਤੇ ਕੀਤਾ ਸੀ,
ਲੋਹੜੀ ਤੇ ਕਦੋਂ ਕੀਤਾ?
ਜਦੋਂ ਬਾਹਰ ਡੀਜੇ ਲੱਗੇ ਸੀ ਗਲੀ 'ਚ ਤੇ ਅਸੀਂ ਘਰ 'ਚ ਨੱਚਦੇ ਸੀ।
ਅੱਛਾ ਅੱਛਾ ਉਹ।
ਤੇ ਦੂਸਰੇ ਫੋਨ ਤੇ ਵੀਡੀਓ ਵੀ ਬਣਾਈ ਆ, ਉਹ ਸ਼ਾਇਦ ਮੈਂ ਪਾਵਾਂ। ਤੇ ਰਿੰਗ ਲਾਈਟ ਵੀ ਲਾਈ ਸੀ, ਉਹ ਬੰਦ ਕਰ ਦੇਣੀ ਹੁਣ। ਤੇ ਨਾ ਤੂੰ ਦੂਸਰਾ ਫੋਨ ਲੈ ਕੇ ਚੱਲਦੀ, ਮੈਂ ਇਸ ਫੋਨ ਤੇ ਮਿਨੀ vlog ਕਰਕੇ ਆਉਂਗੀ।
ਹੂੰ।
ਗਾਇਸ, ਮੈਂ ਨੀਚੇ ਆ ਚੁੱਕੀ ਹਾਂ, ਮੈਂ vlog ਐਡਿਟ ਕੀਤਾ ਨਹੀਂ, ਮੈਂ ਕਿਹਾ ਚਲੋ ਕੋਈ ਨਹੀਂ, ਬਾਅਦ ਚੋਂ ਕਰ ਲਾਂਗੇ। ਤੇ ਨੀਚੇ ਪਾਪਾ ਇੰਗਲਿਸ਼ ਫਿਲਮ ਦੇਖਦੇ ਪਏ ਆ।
ਮੈਂ ਕੁਛ ਨਹੀਂ ਕਰ ਸਕਦੀ। ਮੇਰੀ ਭੈਣ ਮੋਨਾ ਰੋਟੀ ਬਣਾਉਣ ਲੱਗ ਪਈ ਆ ਤੇ ਮੋਟਰ ਨੇ ਰੌਲਾ ਪਾਇਆ ਹੋਇਆ। ਹੂੰ ਖੰਘ ਹਟੀ ਨਹੀਂ ਗਾਇਸ? ਹੁਣੀ ਇਹ ਸ਼ਹਿਦ ਤੇ ਕਾਲੀ ਮਿਰਚ ਖਾ ਕੇ ਹਟੀ ਆ, ਪਰ ਇਹਦੀ ਖੰਘ ਫੇਰ ਵੀ ਨਹੀਂ ਹਟਦੀ ਪਈ ਹਨਾ।
ਚੱਲ ਚੜ ਗਈ ਮੈਨੂੰ।
ਹਾਂ, ਚੜਦੀ ਵੀ ਚੜਨੀ ਆ ਕਿਉਂਕਿ ਹਟਦੀ ਨਹੀਂ ਵੀ, ਮਨਾ ਇੰਨਾ ਕੁਛ ਕਰਦੀ ਪਈ ਆ। ਤੇ ਬਾਹਰ ਮੰਮਾ ਜੀ ਆਪਣਾ ਕੰਮ ਕਰਦੇ ਪਏ ਆ।
ਗਾਇਸ, ਗਾਹਕ ਦੇਖ ਲਓ, ਗਰਮੀਆਂ 'ਚ ਇੱਕ ਅੱਧਾ ਸੂਟ ਲੈ ਕੇ ਆਉਂਦੇ ਤੇ ਉਹ ਵੀ ਕਹਿੰਦੇ ਚਾਹੀਦਾ ਆ।
ਯੈਸ ਗਾਇਸ, ਹੁਣੀ ਲੈ ਕੇ ਆਏ, ਕਹਿੰਦੇ ਕੱਲ ਸਵੇਰੇ ਦਸ ਵਜੇ ਤੱਕ ਦੇ ਦਿਓ। ਤੇ ਉਹਨਾਂ ਦੀ ਐਕਟਿਵਾ ਵੀ ਖੜੀ ਆ। ਕਿੱਥੇ ਆ? ਕਿਹੜੀ ਐਕਟਿਵਾ ਉਹਨਾਂ ਦੀ? ਉਹ ਵਾਲੀ ਗਾਇਸ, ਬਲੈਕ ਵਾਲੀ। ਤੇ ਉਹ ਕਦੋਂ ਦੇ ਬਾਜ਼ਾਰ ਗਏ ਹੋਏ, ਕਹਿੰਦੇ ਅਸੀਂ ਆਉਂਦੇ ਆ, ਉਹ ਆਏ ਨਹੀਂ। ਮੰਮਾ ਕਹਿੰਦੇ ਉਹ ਆਪਣੀ ਐਕਟਿਵਾ ਭੁੱਲ ਤਾਂ ਨਹੀਂ ਗਏ।
ਗਾਇਸ, ਸਵੇਰ ਦੁਪਹਿਰ ਦੇ ਗਏ ਆ, ਮੈਂ ਕਿਹਾ ਸ਼ਾਇਦ ਐਕਟਿਵਾ ਭੁੱਲ ਗਏ ਹੋਣ।
कोई सेंस है इस बात की?
ਹਾਂ
ਹੋਰ ਕਿਤੇ ਇੰਨਾ ਟਾਈਮ ਸ਼ਾਪਿੰਗ ਨੂੰ ਲੱਗਦਾ ਕਿਤੇ?
ਹਾਂ ਗਾਇਸ, ਉਹ ਕਦੋਂ ਦੇ ਗਏ, ਕਿੰਨੇ ਘੰਟੇ ਹੋ ਗਏ, ਆਏ ਨਹੀਂ। ਮੈਂ ਕਿਹਾ ਮੰਮਾ ਐਕਟਿਵਾ ਵੀ ਕੋਈ ਭੁੱਲਣ ਵਾਲੀ ਚੀਜ਼ ਆ? ਹਾਂ, ਐਕਟਿਵਾ ਕਿੱਦਾਂ ਕੋਈ ਭੁੱਲ ਸਕਦਾ ਹੈ, ਇੰਨੀ ਮਹਿੰਗੀ ਚੀਜ਼ ਆਪਣੀ। ਗਾਇਸ ਹੈ ਨਾ, ਪਾਪਾ ਨੇ ਨਾ ਇੱਕ ਇੰਗਲਿਸ਼ ਫਿਲਮ ਦੇਖੀ, ਪਾਪਾ ਨੇ ਪੂਰੀ ਇੰਗਲਿਸ਼ ਫਿਲਮ ਦੇਖੀ, ਅਸੀਂ ਵੀ ਪਾਪਾ ਦੇ ਨਾਲ ਦੇਖੀ। ਗਾਇਸ, ਪਤਾ ਕੀ ਹੋਇਆ ਇਸ ਫਿਲਮ ਵਿੱਚ ਹਨਾ? ਉਹ ਜਿੱਦਾਂ ਨਾ ਇੱਕ ਫਲਾਈਟ, ਮਤਲਬ ਫਿਲਮ 'ਚ ਇਹ ਸਟੋਰੀ ਹੁੰਦੀ ਆ ਕਿ ਪਤਾ ਨਹੀਂ ਕੀ ਹੁੰਦਾ, ਸਾਰੇ ਬੱਚੇ ਗਾਇਬ ਹੋ ਜਾਂਦੇ ਤੇ ਕੁਛ ਵੱਡੇ ਲੋਕ ਗਾਇਬ ਹੋ ਜਾਂਦੇ ਆ।
ਐਨੀਵੇ,
ਤੇ ਹਨਾ ਗਾਇਸ, ਫਿਲਮ ਦਾ ਮੁੱਦਾ ਇਹੀ ਹੋਣਾ ਚਾਹੀਦਾ ਸੀ ਨਾ ਵੀ ਉਹ ਕਿੱਦਾਂ ਗਾਇਬ ਹੋ ਗਏ, ਅਚਾਨਕ ਕਿੱਦਾਂ ਗਾਇਬ ਹੋ ਜਾਂਦੇ ਆ ਉਹ ਬੱਚੇ। ਜ਼ਿਆਦਾ ਬੱਚੇ ਗਾਇਬ ਹੁੰਦੇ, ਵੱਡੇ ਥੋੜ੍ਹੇ ਗਾਇਬ ਹੁੰਦੇ। ਮਨਾ ਚਲਾਓ ਟੀਵੀ। ਤੇ ਹਨਾ ਫਿਲਮ 'ਚ ਇਹ ਦੱਸਣ ਦੀ ਬਜਾਏ ਉਹ ਕਿਉਂ ਗਾਇਬ ਹੋਵੇ ਹੋਏ, ਤੇ ਉਹਨਾਂ ਨੇ ਸਾਰੀ ਫਿਲਮ ਫਲਾਈਟ 'ਤੇ ਹੀ ਕੱਢਤੀ ਕਿ ਫਲਾਈਟ ਤੂੰ ਕਿੱਦਾਂ ਥੱਲੇ ਲੈਂਡ ਕਰਾਉਣਾ।
ਉਹ ਫਲਾਈਟ ਦਾ ਨਾਂ, ਫਿਲਮ ਦਾ ਨਾਂ ਹੀ ਸੀਗਾ ਆਖਰੀ ਲੈਂਡਿੰਗ।
ਕੀ ਆਖਰੀ ਲੈਂਡਿੰਗ?
ਫਿਲਮ ਦਾ ਨਾਂ ਆਖਰੀ ਲੈਂਡ।
ਕੋਈ ਤੁੱਕ ਨਹੀਂ ਸੀ ਵੈਸੇ ਫਿਲਮ ਦੀ ਗਾਇਸ। ਉਹ ਫਿਲਮ ਦੇਖਣ ਤੋਂ ਬਾਅਦ ਮੈਂ ਇੰਗਲਿਸ਼ ਫਿਲਮ ਨੂੰ ਫਿਲਮਾਂ ਨੂੰ ਤਕ ਤਕਲੀਆ ਕਹਿਣਾ ਚਾਹੁੰਦੀ ਹਾਂ।
ਆਹ ਦੇਖ ਲਓ ਬਿਸਤਰਾ।
ਅਸੀਂ ਵੀ ਬਰਦਾਸ਼ਤ ਕੀਤੀ, ਅਸੀਂ ਕਿਹਾ ਪਤਾ ਨਹੀਂ ਕੀ ਨਿਕਲੂਗਾ। ਮੋਨਾ ਨੇ ਵੀ ਬਹੁਤ ਹੀ ਜ਼ਿਆਦਾ ਆਪਣੇ ਦਿਲ ਦਿਲ 'ਤੇ ਦੁੱਖ ਦਰਦ ਪੀੜਾ ਸਹਿ ਕੇ ਬਰਦਾਸ਼ਤ ਕੀਤੀ, ਪਰ ਉਸ ਫਿਲਮ 'ਚ ਕੁਛ ਵੀ ਨਹੀਂ ਸੀਗਾ, ਟਾਈਮ ਵੇਸਟ, ਪੈਸਾ ਵੇਸਟ। ਗਾਇਸ, ਰਾਤ ਹੋ ਚੁੱਕੀ ਆ ਤੇ ਹਨਾ ਮੰਮਾ ਉੱਤੇ ਚਲੇ ਗਿਆ, ਮੋਨਾ ਵੀ ਮੇਰੀ ਭੈਣ ਇੱਥੇ ਬੈਠੀ ਆ, ਸ਼ੋਅ ਦੇਖਦੀ ਪਈ, ਭਿੰਨ ਭਿੰਨ ਪ੍ਰਕਾਰ ਦੇ ਸਤਰੰਗੇ ਸ਼ੋਅ ਦੇਖਦੀ ਪਈ ਆ। ਪਤਾ ਨਹੀਂ ਜਿਹੜਾ ਹੁੰਦੀ ਤਾਂ ਉਹੀ ਲਾ ਲੈਂਦੀ ਹੈ, ਜਿੱਦਾਂ ਹੋਮ ਟੂਰ ਦੀ ਤਾਂ ਉਹ ਲਾ ਲੈਂਦੀ ਹੈ, ਕੁਝ ਵੀ ਦੇਖਦੀ ਹੈ ਕੁੜੀ। ਤੇ ਚਲੋ ਕੋਈ ਨਹੀਂ, ਦੇਖ ਲੈ ਤੂੰ, ਐਸ ਕਰ ਮੋਨਾ ਐਸ, ਤੂੰ ਮੈਂ ਕੀ ਯਾਦ ਰੱਖੂੰਗੀ। ਤੇ ਗਾਇਸ, ਅੱਜ vlog ਥੋੜਾ ਬਣਾ, ਚਲੋ ਕੋਈ ਨਹੀਂ, ਮਤਲਬ ਜ਼ਿਆਦਾ ਮੈਂ ਮਸਤੀ ਨਹੀਂ ਕੀਤੀ ਕਿਉਂਕਿ ਅੱਜ ਕੁਛ ਸੀਗਾ ਹੀ ਨਹੀਂ ਸੀ ਨਾ ਖਾਸ, ਕੋਈ ਗੱਲ ਹੀ ਨਹੀਂ ਹੋਈ ਜਿਹੜੀ ਮੈਂ ਤੁਹਾਨੂੰ ਦੱਸ ਸਕਾਂ, ਕੋਈ ਮਸਾਲੇਦਾਰ ਗੱਲ ਮੇਰੀ ਜ਼ਿੰਦਗੀ ਦੀ। ਤਾਂ ਇਹਨਾਂ ਨੇ ਵੀ ਨਹੀਂ ਕੋਈ ਮਸਾਲਾ ਦਿੱਤਾ ਮੈਨੂੰ, ਤਾਂ ਅੱਜ ਰੋਸਟ ਹੋਣ ਤੋਂ ਬਚ ਗਏ ਇਸ ਲਈ। ਤੇ ਚਲੋ ਕੋਈ ਨਹੀਂ ਗਾਇਸ, ਕੱਲ੍ਹ ਕਰਾਂਗੇ। ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ। ਬਾਏ।